ਪਤਾ ਨਹੀਂ ਯਾਰ ਕੀ ਹੋ ਗਿਆ ਆਪਣੇ ਪੰਜਾਬ ਦੇ ਬੰਦਿਆਂ ਨੂੰ, ਰਹਿਣ ਵਾਲਿਆਂ ਨੂੰ, ਕਿੰਨਾ ਵੱਡਾ ਹਾਦਸਾ ਹੋ ਗਿਆ। ਛੋਟਾ ਮੋਟਾ ਨਹੀਂ, ਬਹੁਤ ਵੱਡਾ ਹਾਦਸਾ ਹੋਇਆ। ਕੁੜੀ ਮਾਰਤੀ ਯਾਰ, ਕੀ ਵਿਗਾੜਿਆ ਸੀ ਉਹਨੇ ਤੇਰਾ, ਕੀ ਕੀਤਾ ਸੀ ਯਾਰ, ਸਮਝ ਨਹੀਂ ਆਈ। ਤੁਸੀਂ ਸਭ ਤੋਂ ਪਹਿਲਾਂ ਯਾਰ ਵੀਡੀਓ ਚੈੱਕ ਕਰੋ।
ਬਾਈ ਜੀ, ਅੱਜ ਦੀ ਵੀਡੀਓ ਜਾਗਦੀ ਜ਼ਮੀਰ ਵਾਲੇ ਸ਼ੇਅਰ ਕਰ ਦਿਓ ਤੇ ਮਰੀ ਜ਼ਮੀਰ ਵਾਲੇ ਹੁਣੇ ਵੀਡੀਓ ਛੱਡ ਜੋ, ਕਿਉਂਕਿ ਕੱਲ ਜੋ ਹੋਇਆ ਹੈ, ਆਪਣੀ ਪੰਜਾਬ ਦੀ ਧੀ ਨਾਲ, ਪੰਜਾਬ ਦੇ ਵਿੱਚ, ਜਲੰਧਰ ਦੇ ਵਿੱਚ ਜੋ ਹੋਇਆ ਹੈ, ਉਹ ਤੁਸੀਂ ਜਦੋਂ ਖਬਰ ਸੁਣੋਗੇ ਤੁਹਾਡੇ ਪੈਰਾਂ ਥੱਲੋਂ ਜ਼ਮੀਨ ਨਿਕਲ ਜੂਗੀ ਯਾਰ। ਠੀਕ ਹੈ, ਇੱਕ ਤੇਰਾਂ ਸਾਲ ਦੀ ਬੱਚੀ ਆਪਣੇ ਗੁਆਂਢੀ ਦੇ ਘਰ ਜਾਂਦੀ ਹੈ ਉਹਦੀ ਬੇਟੀ ਨੂੰ ਬੁਲਾਉਣ, ਤੇ ਉਹਦੀ ਬੇਟੀ ਘਰ ਨਹੀਂ ਹੁੰਦੀ, ਉਹ ਆਪਣੀ ਨਾਨੀ ਘਰੇ ਗਈ ਹੁੰਦੀ ਆ। ਠੀਕ ਹੈ, ਤੇ ਉਹ ਬਜ਼ੁਰਗ ਬੰਦਾ ਅੰਮ੍ਰਿਤਧਾਰੀ ਦਾਰਾ ਪ੍ਰਕਾਸ਼, ਠੀਕ ਹੈ, ਉਹ ਕੀ ਕਰਦਾ ਹੈ? ਕੁੜੀ ਦਾ ਰੇਪ ਕਰਦਾ ਹੈ, ਠੀਕ ਹੈ, ਤੇ ਕੁੜੀ ਨੂੰ ਗਲਾ ਘੁੱਟ ਕੇ ਮਾਰ ਦਿੰਦਾ ਹੈ। ਤੇ ਕੱਲ ਰਾਤੀ ਜਦੋਂ ਉਹਨੇ ਕੱਲ ਦੁਪਹਿਰ ਨੂੰ ਇਹ ਕੰਮ ਕੀਤਾ ਚਾਰ ਵਜੇ ਨਾਲ, ਠੀਕ ਹੈ, ਤੇ ਉਹਦੇ ਘਰ ਆਏ ਬੰਦੇ ਕਿ ਉਹਨਾਂ ਨੇ ਕਿਹਾ ਕਿ ਬੇਟੀ ਆਈ ਸਾਡੀ, ਕਹਿੰਦੇ ਨਹੀਂ ਆਈ। ਠੀਕ ਹੈ, ਉਹ ਮੁੱਕਰ ਗਿਆ ਕਿ ਬੇਟੀ ਨਹੀਂ ਆਈ। ਤੇ ਜਦੋਂ ਉਹਨਾਂ ਨੇ ਕੈਮਰੇ ਦੇਖੇ, ਉਹਨਾਂ ਨੇ ਦੇਖਿਆ ਕਿ ਕੁੜੀ ਅੰਦਰ ਗਈ ਆ, ਕੁੜੀ ਅੰਦਰੋਂ ਬਾਹਰ ਨਹੀਂ ਆਈ। ਠੀਕ ਹੈ, ਫਿਰ ਉਹਨਾਂ ਨੇ ਪੁਲਿਸ ਨੂੰ ਬੁਲਾਇਆ, ਪੁਲਿਸ ਨੂੰ ਬੁਲਾਇਆ, ਪੁਲਿਸ ਨੇ ਅੰਦਰ ਤਲਾਸ਼ੀ ਲਈ ਤੇ ਪੁਲਿਸ ਨੇ ਇਹ ਕਹਿਤਾ ਕਿ ਅੰਦਰ ਕੋਈ ਬੋਡੀ ਨਹੀਂ ਆ, ਕੋਈ ਕੁਛ ਨਹੀਂ ਆ, ਬੇਟੀ ਤੁਹਾਡੀ ਅੰਦਰ ਨਹੀਂ ਹੈਗੀ। ਠੀਕ ਹੈ, ਮਹੱਲੇ ਵਾਲਿਆਂ ਨੂੰ ਸ਼ੱਕ ਹੋਇਆ, ਮਹੱਲੇ ਵਾਲੇ ਆਪ ਗਏ ਅੰਦਰ ਤੇ ਬਾਥਰੂਮ ਦੇ ਵਿੱਚ ਕੁੜੀ ਦੀ ਲਾਸ਼ ਮਿਲੀ ਹੈ ਤੇ ਪੁਲਿਸ ਵਾਲੇ ਪੈਸਾ ਖਾਦਾ ਪੁਲਿਸ ਵਾਲਿਆਂ ਨੇ। ਠੀਕ ਹੈ, ਤੇ ਰਾਤ ਨੂੰ ਉਹਨਾਂ ਨੇ ਬੰਦੇ ਨੂੰ ਘਰੇ ਘਰੋਂ ਕੱਢਿਆ ਮਹੱਲੇ ਵਾਲਿਆਂ ਨੇ, ਕੁੱਟਿਆ ਠੀਕ ਠਾਕ, ਚੰਗਾ ਵਿਛਾਇਆ ਤੇ ਉਹਦੇ ਉੱਤੇ ਤੇਲ ਸੁੱਟਿਆ ਤੇ ਉਹਦੀ ਮਾਂ ਅੱਗ ਲਾਉਣ ਲੱਗੀ ਸੀਗੀ, ਉਹਦੇ ਮਾਚਸ ਨਹੀਂ ਚੱਲੀ, ਫਿਰ ਲੋਕਾਂ ਨੇ ਰੋਕ ਲਿਆ। ਮੈਂ ਤਾਂ ਕਹਿਣਾ ਯਾਰ ਲਾਉਣ ਦਿੰਦੇ ਅੱਗ ਤੁਸੀਂ, ਇੱਕ ਨੂੰ ਅੱਗ ਲੱਗਦੀ ਨਾ ਇਹੋ ਜਿਹੇ ਬੰਦੇ ਨੂੰ ਤੇ ਸਾਰਿਆਂ ਨੂੰ ਅਕਲ ਆ ਜਾਣੀ ਸੀਗੀ। ਠੀਕ ਹੈ, ਤੇ ਹੁਣ ਪ੍ਰਸ਼ਾਸਨ ਦੇ ਹੱਥ 'ਚ ਦਿੱਤਾ ਹੈ, ਪ੍ਰਸ਼ਾਸਨ ਨੇ ਦਾਅਵਾ ਕੀਤਾ ਹੈ ਕਿ ਅਸੀਂ ਫਾਂਸੀ ਦਵਾਵਾਂਗੇ। ਹੁਣ ਦੇਖਦੇ ਹਾਂ ਪ੍ਰਸ਼ਾਸਨ ਕੀ ਕਰਦਾ ਹੈ। ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤੇਰਾਂ ਸਾਲ ਦੀ ਬੱਚੀ ਨੂੰ ਇਨਸਾਫ ਦਿਵਾਉਣਾ ਯਾਰ।
ਜਿਵੇਂ ਕਿ ਤੁਸੀਂ ਸਾਰਿਆਂ ਨੇ ਵੀਡੀਓ ਦੇਖ ਲਈ ਹੋਣੀ ਹੈ। ਬਹੁਤ ਯਾਰ ਉਹ ਆ ਵੀ ਆਪਾਂ ਸਵੇਰੇ ਉੱਠ ਕੇ ਅਰਦਾਸ ਕਰਦੇ, ਬਾਬਾ ਜੀ ਅੱਜ ਕੱਲ੍ਹ ਕਿਸੇ ਨੂੰ ਕੁਛ ਨਾ ਕਰਿਓ, ਸਭ ਦੀ ਲਾਈਫ 'ਚ ਵਧੀਆ ਕਰਿਓ, ਕਿਸੇ ਨੂੰ ਕੋਈ ਤੰਗੀ ਨਾ ਹੋਵੇ, ਕੁਛ ਨਾ ਹੋਵੇ। ਯਾਰ ਇੱਦਾਂ ਜਦੋਂ ਦੇਖਦੇ ਨਾ ਵੀਡੀਓ ਦੇਖਦੇ ਆਪਣੇ ਰੋਂਗਟੇ ਖੜ੍ਹੇ ਹੋ ਜਾਂਦੇ, ਦਿਮਾਗ ਸੁੰਨ ਹੋ ਜਾਂਦਾ। ਮੇਰਾ ਸਵੇਰ ਦਾ ਦਿਮਾਗ ਸੁੰਨ ਹੋਇਆ ਪਿਆ, ਇਹ ਕੀ ਹੋਇਆ ਪਿਆ, ਬਿਲਕੁਲ ਵੀ ਕੁਛ ਵੀ ਡਰ ਨਹੀਂ ਆ ਯਾਰ। ਮੈਂ ਪੂਰੀ ਵੀਡੀਓ ਵੈਰੀਫਾਈ ਕਰਕੇ ਬਣਾ ਰਿਹਾ, ਜੋ ਬੰਦੇ ਨੇ ਗੱਲ ਕਹੀ ਹੈ ਬਿਲਕੁਲ ਸਹੀ ਕਹੀ ਆ। ਪੁਲਿਸ ਨੂੰ ਘੰਟਾ ਲੱਗਿਆ ਸੀਗਾ ਅੰਦਰ ਤਲਾਸ਼ੀ ਲੈਣ ਨੂੰ, ਕਰਦੀ ਕੀ ਪਈ ਸੀ ਉਹਦੀ, ਮਿਲਿਆ ਨਹੀਂ ਯਾਰ। ਉਹਨਾਂ ਦੇ ਗਵਾਂਢੀਆਂ ਨੇ ਮਿਲ ਕੇ, ਉਹਨਾਂ ਦੇ ਬੰਦਿਆਂ ਨੇ ਮਿਲ ਕੇ, ਇਕੱਠਿਆਂ ਨੇ ਮਿਲ ਕੇ ਤਾਂ ਜਾ ਕੇ ਕੁੜੀ ਨੂੰ ਬਾਹਰ ਕੱਢਿਆ। ਉਹਨਾਂ ਨੂੰ ਤਾਂ ਮਿਲ ਗਈ ਆ।
ਅਤੇ ਹੁਣ ਕੀ ਕੀਤਾ ਜਾਵੇ ਯਾਰ, ਸਮਝ ਨਹੀਂ ਆ ਰਿਹਾ। ਇੱਧਰ ਦੇ ਬੰਦੇ ਨੂੰ ਨਾ ਜਿ ਜਿੰਦਾ ਮਾਰ ਦਿਓ, ਉਹ ਵੀ ਤੜਪਾ ਤੜਪਾ ਕੇ ਮਾਰੋ, ਐਸਾ ਮਾਰੋ, ਸੁੱਕਾ ਨਾ ਮਾਰੋ, ਤੜਪਾ ਤੜਪਾ ਕੇ ਮਾਰੋ। ਜੇ ਤਾਂ ਉਸੇ ਟਾਈਮ ਅੱਗ ਲਾਉਣ ਦਿੰਦੇ, ਸਹੀ ਗੱਲ ਕਹੀ ਸੀ ਬੰਦੇ ਨੇ, ਜਿਸ ਉਸ ਟਾਈਮ ਅੱਗ ਲਾਉਣ ਦਿੰਦੀ ਨਾ ਉਹ, ਤਾਂ ਬੈਸਟ ਸੀਗਾ। ਇੱਕ ਨੂੰ ਅੱਗ ਲੱਗਦੀ ਤਾਂ ਸਭ ਨੂੰ ਅੱਗ ਲੱਗ ਜਾਣੀ ਸੀਗੀ। ਵੈਸੇ ਇਹ ਆ ਵੀ ਇੱਕ ਨੂੰ ਵੀ ਅੱਗ ਲੱਗੇ ਤਾਂ ਵੀ ਅੱਜ ਕੱਲ੍ਹ ਕੋਈ ਸੁਣਦਾ ਤਾਂ ਹੈ ਨਹੀਂ ਗਾ, ਠੀਕ ਨਹੀਂ ਆ। ਸੋ ਬਸ ਮੈਂ ਇੰਨਾ ਕਹਿਣਾ ਚਾਹੂੰਗਾ, ਤੁਸੀਂ ਆਪਣੇ ਬੱਚਿਆਂ ਦਾ ਧਿਆਨ ਰੱਖਿਓ ਅਤੇ ਆਪਣੀ ਜ਼ਿੰਮੇਵਾਰੀ ਬੱਚਿਆਂ ਦੀ ਤੁਸੀਂ ਆਪ ਚੱਕੋ। ਜਿੱਥੇ ਲੈ ਕੇ ਜਾ ਰਹੇ, ਜਿੱਥੋਂ ਕੱਢਿਆ, ਤੁਸੀਂ ਆਪਣੇ ਕਰੋ, ਤੁਹਾਡੇ 'ਤੇ ਆ ਸਾਰਾ ਕੁਛ। ਸੋ ਇਸ ਵੀਡੀਓ ਨੂੰ ਇੰਨਾ ਇੱਕ ਸ਼ੇਅਰ ਕਰ ਦਿਓ, ਤੁਹਾਡੇ ਇੱਕ ਸ਼ੇਅਰ ਦੇ ਨਾਲ ਉਹਨੂੰ ਫਾਂਸੀ ਦਿੱਤੀ ਜਾ ਸਕਦੀ ਆ। ਸੋ ਇੱਕ ਸ਼ੇਅਰ ਜ਼ਰੂਰ ਕਰ ਦਿਓ।